ਅੱਜ ਆਪਾਂ ਤੁਹਾਡੇ ਲੱਖਾਂ ਹਜ਼ਾਰਾਂ ਰੁਪਏ ਭੈਣਾਂ ਭਰਾਵਾਂ ਦੇ ਬਚਾ ਲੈਣੇ ਆ।
ਆਹੋ।
ਆ ਦੇਖੋ ਤੁਹਾਡੇ ਸਾਹਮਣੇ ਆ,
ਓਏ ਹਾਂ ਵੀ, ਇਹਦੇ ਹੱਥ ਦੇ ਬਿਲਕੁਲ ਇੱਕਦਮ ਗੋਰੇ ਹੋ ਗਏ ਨੇ।
ਤੇ ਗੋਰੇ ਹੋ ਗਏ ਆ ਤੇ ਹੁਣ ਮੇਰਾ ਮੂੰਹ ਵੀ ਗੋਰਾ ਹੋ ਜਾਣਾ ਵਾ।
ਉਹ ਬੱਲੇ ਬੱਲੇ।
ਅੱਜ ਆਪਾਂ ਤੁਹਾਡੇ ਲੱਖਾਂ ਹਜ਼ਾਰਾਂ ਰੁਪਏ ਭੈਣਾਂ ਭਰਾਵਾਂ ਦੇ ਬਚਾ ਲੈਣੇ ਆ।
ਉਹ ਕਿਸ ਤਰੀਕੇ ਨਾਲ ਬਈ?
ਉਹ ਆਪਾਂ ਦੱਸਦੇ ਆ, ਇੱਕ ਚਮਚਾ ਪਹਿਲਾਂ ਤੁਸੀਂ ਹਲਦੀ ਦਾ ਲੈਣਾ ਵਾ।
ਅੱਛਾ।
ਸਿਲੰਡਰ ਨੂੰ ਆਪਾਂ ਬਿਲਕੁਲ ਹੁਣ ਬੰਦ ਕਰ ਦੇਣਾ, ਕਿਉਂਕਿ ਆਪਾਂ ਤਵਾ ਪਹਿਲਾਂ ਹੀ ਗਰਮ ਕਰ ਲਿਆ ਸੀ।
ਬਿਲਕੁਲ ਬਿਲਕੁਲ।
ਤੇ ਇਹਨੂੰ ਹਲਦੀ ਨੂੰ ਆਪਾਂ ਭੁੰਨੀ ਜਾਣਾ ਵਾ।
ਠੀਕ ਹੈ, ਇਹ ਆਪਾਂ ਬਣਾ ਕੀ ਰਹੇ ਹਾਂ ਆਪਾਂ?
ਇਹ ਆਪਾਂ ਬਣਾ ਰਹੇ ਹਾਂ, ਦੱਸਦੇ ਹਾਂ, ਪਰ ਵੀਡੀਓ ਨੂੰ ਪਹਿਲਾਂ ਸ਼ੇਅਰ ਕਰ ਦਿਓ।
ਅੱਛਾ।
ਇਹ ਆਪਾਂ ਬਣਾ ਰਹੇ ਹਾਂ ਜਿਹੜੀਆਂ ਭੈਣ ਭਰਾ ਹਨਾ, ਜਿਹਨਾਂ ਦਾ ਰੰਗ ਕਾਲਿਆ ਹੁੰਦਾ ਵਾ ਜਾਂ ਮੂੰਹ ਤੇ ਦਾਗ ਪੈ ਜਾਂਦੇ ਨਾ।
ਹਾਂ ਹਾਂ। ਅੱਛਾ, ਤੇ ਮਤਲਬ ਕਿ ਉਹਦਾ ਨੁ- ਨੁਸਖਾ ਤਿਆਰ ਹੋ ਰਿਹਾ।
ਹਾਂ ਤੇ ਹਾਂ, ਉਹਨਾਂ ਦਾ ਉਹਨਾਂ ਦਾ ਆਪਾਂ ਲੱਖਾਂ ਹਜ਼ਾਰ ਰੁਪਏ ਸੇਵ ਕਰਵਾ ਦੇਣੇ ਆ, ਤੇ ਉਹ ਇਹ ਨੁਸਖਾ ਵਰਤ ਲੈਣ ਤੇ ਆਪਣਾ ਰੰਗ ਗੋਰਾ ਕਰ ਲੈਣਗੇ। ਆਪਾਂ ਰੰਗ ਗੋਰਾ ਕਰਕੇ ਵੀ ਦਿਖਾਵਾਂਗੇ ਤੁਹਾਨੂੰ।
ਉਹ ਬੱਲੇ ਬੱਲੇ।
ਹਾਂ ਹਾਂ
ਤੇ ਹੁਣ ਜਿੱਦਾਂ ਆਪਾਂ ਕਹਿੰਦੇ ਆਪਣੇ ਸੱਟ ਲੱਗ ਜਾਂਦੀ, ਆਪਣੇ ਮੂੰਹ ਤੇ ਛਾਈਆਂ ਪੈ ਜਾਂਦੀਆਂ ਨੇ ਤੇ ਕਈਆਂ ਦੇ ਰੰਗ ਕੁਦਰਤੀ ਕਾਲੇ ਹੁੰਦੇ ਨੇ, ਤੇ ਉਹ ਸਭ ਕੁਝ ਖਤਮ ਕਰ ਦੇਗਾ ਬਿਲਕੁਲ।
ਹਾਂ ਹਾਂ ਸ- ਮੈਂ ਕਿਹਾ ਤੁਸੀਂ ਦੇਖੀ ਜਾਓ ਸਾਰਾ ਕੁਝ। ਇਹ ਹਲਦੀ ਨੂੰ ਆਪਾਂ ਪੂਰੀ ਤਰ੍ਹਾਂ ਇਹਨੂੰ ਭੁੰਨਣਾ ਵਾ, ਇੱਕ ਚਮਚਾ ਵਰਤਣੀ ਆਪਾਂ ਹਲਦੀ।
ਠੀਕ ਹੈ।
ਤੇ ਤੁਸੀਂ ਜਿਹੜੀਆਂ ਭੈਣਾਂ
ਇਹ 'ਚ ਹੋਰ ਕੀ ਕੀ ਪਏਗਾ?
ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਇਹਦੇ 'ਚ ਕੋਈ ਮਹਿੰਗੀ ਚੀਜ਼ ਨਹੀਂ ਪੈਣੀਗੀ।
ਅੱਛਾ।
ਇਹ ਆਪਾਂ ਰਸੋਈ ਦੇ ਵਿੱਚ ਭੈਣਾਂ ਆਮ ਹੀ ਚੀਜ਼ਾਂ ਵਰਤਦੀਆਂ ਵਾ, ਤੇ ਇਹ ਉਹ ਚੀਜ਼ਾਂ ਵਰਤ ਕੇ ਜਿਹੜੀਆਂ ਭੈਣਾਂ ਆਪਣੇ ਬਿਊਟੀ ਪਾਰਲਰ ਜਾਂਦੀਆਂ ਵਾ ਹਨਾ, ਲੱਖਾਂ ਹਜ਼ਾਰ ਰੁਪਈਆ ਹਰ ਹਫਤੇ ਖਰਾਬ ਕਰਦੀਆਂ ਵਾ।
ਠੀਕ ਹੈ। ਹਾਂ ਹਾਂ। ਉਹ ਸਹੀ ਗੱਲ ਹੈ, ਬਿਊਟੀ ਪਾਰਲਰ ਵਾਲੇ ਕਿੰਨਾ ਕਿੰਨਾ ਪੈਸਾ ਲੈਂਦੇ, ਪਰ ਉਹ ਰਿਜ਼ਲਟ ਦਿੰਦੇ ਆ, ਮਤਲਬ ਕਿ ਵਧੀਆ ਬੰਦੇ ਨੂੰ ਸੋਹਣਾ ਸੁਨੱਖਾ ਬਣਾ ਕੇ ਭੇਜ ਦਿੰਦੇ ਵੈਸੇ।
ਇਹ ਉਹ ਮੇਰਾ ਭਰਾ, ਉਹ ਝੱਟ ਦੀ ਝੱਟ ਸੋਹਣਾ ਸੁਨੱਖਾ ਵਾ, ਤੇ ਉਹ ਤੇ ਇੰਨਾ ਸੋਹਣਾ ਬਣਾਉਂਦੇ ਘਰ ਦੇ ਨੇ ਪਛਾਣਦਾ ਉਹਦਾ, ਤੇ ਨਾ ਨਾ ਉਹਦਾ ਮੁੰਡਾ ਪਛਾਣਦਾ ਵਾ।
ਆਹੋ। ਆਹੋ, ਉਹ ਤੇ ਹੈ।
ਤੇ ਸ਼ਾਮ ਨੂੰ ਉਹ ਕਹਿੰਦੇ ਲੈ ਸਾਡੀ ਮੰਮੀ ਹੁਣ ਅਸਲੀ ਰੂਪ ਚ ਆਈ ਆ।
ਨਹੀਂ ਤਾਂ ਇਹ ਸਿਰਫ ਜਨਾਨੀਆਂ ਵਰਤ ਸਕਦੀ ਕਿ ਬੰਦੇ ਵੀ ਵਰਤ ਸਕਦੇ ਆ?
ਤੇ ਨਹੀਂ ਨਹੀਂ, ਇਹ ਭਰਾ ਵੀ ਵਰਤ ਸਕਦੇ ਆ ਆਪਣੇ।
ਅੱਛਾ।
ਤੇ ਉਹਦੇ ਨਾਲ ਉਹ ਤਾਂ ਬਸ ਹਫ਼- ਮੰਨ ਲਓ ਪੰਜ ਛੇ ਘੰਟੇ ਲਈ ਹੁਣ ਮੇਕਅਪ ਕਰ ਦਿੰਦੀਆਂ ਵਾ ਤੇ ਉਹ ਗੋਰਾ ਕਰ ਦਿੰਦੇ ਆ।
ਹਾਂ।
ਪਰ
ਅੱਛਾ, ਤੇ ਮਤਲਬ ਕਿ ਇਹ ਸਦਾ ਬਹਾਰ ਹੈ, ਮਤਲਬ ਕਿ?
ਇਹਨੂੰ ਤੁਸੀਂ ਹਫਤੇ ਦੇ ਵਿੱਚ ਮਤਲਬ ਕਿ ਵਰਤਣਾ ਵਾ, ਜਿਹੜਾ ਆਪਾਂ ਚੀਜ਼ ਤਿਆਰ ਹੈ, ਹਫਤੇ ਦੇ ਵਿੱਚ ਸਿਰਫ ਦੋ ਵਾਰੀ ਵਰਤਣਾ ਵਾ।
ਅੱਛਾ, ਮਤਲਬ ਕਿ ਰੋਜ਼ ਨਹੀਂ ਕਰ ਸਕਦੇ ਇਹਨੂੰ?
ਰੋਜ਼ ਨਹੀਂ, ਰੋਜ਼ ਨਹੀਂ, ਹਫਤੇ 'ਚ ਦੋ ਵਾਰੀ ਵਰਤਣਾ ਵਾ। ਤੇ ਇਹ ਆਪਾਂ ਹੁਣ ਦੇਖੋ ਹਲਦੀ ਭੁੰਨ ਲਈ ਆ।
ਹਾਂਜੀ।
ਇਹ ਕ- ਇਹਨੂੰ ਆਪਾਂ ਹੁਣ ਕੀ ਕਰਾਂਗੇ, ਤੇ ਇਹਨੂੰ ਆਪਾਂ ਹਲਦੀ ਨੂੰ ਇੱਕ ਕੌਲੀ ਦੇ ਵਿੱਚ ਪਾ ਦਾਂਗੇ ਇੱਦਾਂ ਆਪਾਂ।
ਠੀਕ ਹੈ।
ਹਾਂਜੀ, ਇਹ ਇਹਨੂੰ ਇਹਦੇ ਵਿੱਚ ਪਾ ਕੇ ਹਾਂਜੀ, ਇੱਕ ਚਮਚ।
ਠੀਕ ਹੈ, ਠੀਕ ਹੈ। ਇੱਕ ਚਮਚ ਪਾਣਾ।
ਇਹ ਮੈਂ ਇਹਦੇ ਵਿੱਚ ਮੈਂ ਦੱਸਦਾ ਤੁਹਾਨੂੰ ਸਾਰਾ ਦਿਖਾਊਂਗਾ, ਇਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ।
ਤੇ ਹੋਰ ਕੀ ਕੀ ਪਏਗਾ ਇਹ 'ਚ? ਠੀਕ ਹੈ। ਕੋਈ ਮਹਿੰਗੀ ਆਈਟਮ ਤੇ ਨਹੀਂ ਜਿੱਦਾਂ ਪੈਣੀ?
ਨਹੀਂ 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 ਨਹੀਂ, ਇਹ ਆਹ ਦੇਖੋ ਹੁਣ ਚਾਹ ਤਾਂ ਸਾਰੇ ਪੀਂਦੇ ਆ, ਤੇ ਚਾਹ ਸਾਰੇ ਪੀਂਦੇ ਆ, ਤੇ ਇਹਨੂੰ ਹੁਣ ਕੀ ਕਰਨਾ ਵਾ ਆਪਾਂ ਇਹ ਤੇ ਇਹ ਇਹ ਮਤਲਬ ਕਿ ਤੁਸੀਂ ਮੇਰੇ ਹਿਸਾਬ ਨਾਲ ਅੱਧੇ ਲੀਟਰ ਤੋਂ ਵੀ ਥੋੜਾ ਹੁੰਦਾ ਦੁੱਧ, ਇਹਨੂੰ ਇਹਦੇ ਵਿੱਚ ਪਾ ਲੈਣਾ ਜਿੱਦਾਂ।
ਹਾਂ। ਹਾਂ। ਠੀਕ ਹੈ।
ਹਾਂਜੀ, ਇਹਨੂੰ ਪਾ ਲਿਆ ਵਾ।
ਠੀਕ ਹੈ, ਅੱਧਾ ਕੁ ਕੱਪ ਪਾਇਆ ਮੇਰੇ ਖਿਆਲ ਨਾਲ।
ਹਾਂ, ਅੱਧਾ ਕੁ ਕੱਪ ਜਿੰਨਾ ਕੁ ਮਤਲਬ ਤੁਸੀਂ ਹਾਂ, ਉਹਨੂੰ ਇਦਾਂ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਵਾ, ਠੀਕ ਆ।
ਜਿੰਨਾ ਕੁ ਬਣਾਉਣਾ ਆਪਾਂ। ਹਾਂ।
ਇਹਨੂੰ ਆਪਾਂ ਇਦਾਂ ਚੰਗੀ ਤਰ੍ਹਾਂ ਇਹਨੂੰ ਖੋਰਨਾ ਵਾ।
ਠੀਕ ਹੈ।
ਤੇ ਮੇਰੇ ਭਰਾ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੇਖੋ ਮੇਰੇ ਹੱਥ ਦੇਖੋ ਕਿੰਨੇ ਆ ਨਾ, ਤੁਹਾਨੂੰ ਲੱਗ ਰਿਹਾ ਵੀ ਜਿਨ੍ਹਾਂ ਦੇ ਕਈ ਵਾਰ ਮੈਲ ਜੰਮ ਜਾਂਦੀ ਆ, ਰੱਟਣ ਪੈ ਜਾਂਦੇ ਆ।
ਆਹੋ। ਸਹੀ ਗੱਲ ਆ। ਹਾਂ ਹਾਂ।
ਕਈ ਕਈ ਭੈਣਾਂ ਜਿਹਦਾ ਘਰਾਂ ਦਾ ਕੰਮ ਕਰਦੀਆਂ ਵਾ, ਉਹ ਕੀ ਕਰਦੀਆਂ ਵਾ ਭੈਣਾਂ, ਤੇ ਉਹ ਜਦੋਂ ਵਿਆਹ ਸ਼ਾਦੀ ਤੇ ਜਾਂਦੇ ਆ ਨਾ, ਉਹ ਫਿਰ ਹੱਥ ਲੁਕਾਉਂਦੀਆਂ ਰਹਿੰਦੀਆਂ ਚੁੰਨੀ ਦੇ ਥੱਲੇ, ਵੀ ਉਹ ਕਦੇ ਮਤਲਬ ਕਿ ਕੋਈ ਦੇਖ ਕੇ ਕਵੇ ਨਾ ਯਾਰ ਇਹ ਕੀ ਆ।
ਹਾਂ ਹਾਂ। ਹਾਂ ਹਾਂ। ਸਹੀ ਗੱਲ ਹੈ ਉਹ ਯਾਰ। ਉਹ ਸੇਮ ਮੁੰਡਿਆਂ ਦੇ ਵੀ ਇਦਾਂ ਆ, ਹੁਣ ਕਈਆਂ ਦੇ ਨਾ ਦਾਣੇ ਹੋਏ ਹੁੰਦੇ, ਕਈਆਂ ਦੇ ਨਿਸ਼ਾਨ ਪਏ ਹੁੰਦੇ ਸੱਟਾਂ ਦੇ, ਕਦੇ ਕੁਛ, ਉਹ ਫਿਰ ਮੂੰਹ ਲੁਕਾਉਂਦੇ ਰਹਿੰਦੇ ਸਾਰੇ ਵਿਆਹ 'ਚ।
ਹਾਂ ਹਾਂ ਹੂੰ ਇਹ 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 ਸਾਰਾ ਕੁਝ ਹੋਣਾ।
ਵਿਆਹ 'ਚ ਕਿ ਬਾਹਰ ਵੀ ਇਹੀ ਚੀਜ਼ ਚੱਲਦੀ ਹੈ।
ਇਸ ਤੋਂ ਬਾਅਦ ਆਪਾਂ ਪਾਵਾਂਗੇ ਆ ਦੇਖੋ ਕਾਫੀ।
ਕੌਫੀ।
ਕਾਫੀ ਇਸ ਹੁਣ ਸਾਡੇ ਕੋਲ ਤਾਂ ਘਰੇ ਪਈ ਸੀ, ਉੱਦਾਂ ਤਾਂ ਇੱਕ ਦੋ ਰੁਪਏ ਦਾ ਪੈਕਟ ਵੀ ਆ ਜਾਂਦਾ ਜੇ ਤਿਆਰ ਕਰਨੀ।
ਆਹੋ ਆਹੋ, ਉਹ ਤੇ ਹੈ।
ਹਾਂਜੀ, ਇਹਨੂੰ ਆਪਾਂ ਵੀ ਇਹਦੇ ਵਿੱਚ ਵੀ ਆਪਾਂ ਤਕਰੀਬਨ ਨਾ ਅਹ, ਪੌਣਾ ਕੁ ਚਮਚਾ ਜਿੱਦਾਂ ਆਪਾਂ ਪਾਉਣਾ ਵਾ।
ਅੱਛਾ, ਥੋੜੀ ਬਹੁਤੀ ਪਾਣੀ ਹੈ।
ਹਾਂ, ਥੋੜੀ ਜਿਹੀ ਪਾਉਣੀ ਆ ਵੀ ਰੰਗ ਦੇਣ ਵਾਸਤੇ ਇਹਨੂੰ।
ਠੀਕ ਹੈ ਠੀਕ ਹੈ। ਜੇ ਇੱਕ ਚਮਚ ਹਲਦੀ ਪਾਈਏ ਤੇ ਇਹ 'ਚ ਅੱਧੇ ਕੁ ਚਮਚ ਪਾਵਾਂਗੇ ਆਪਾਂ ਕੌਫੀ ਦਾ।
ਹਾਂਜੀ, ਬਿਲਕੁਲ, ਅੱਧਾ ਪਾ ਲਓ ਤੁਸੀਂ, ਪੌਣਾ ਪਾ ਲਓ, ਤੇ ਵੈਸੇ ਇਹਦਾ ਕੋਈ ਨੁਕਸਾਨ ਨਹੀਂ, ਭਾਵੇਂ ਇੱਕ ਹੀ ਪਾ ਲਓ।
ਠੀਕ ਹੈ ਠੀਕ ਹੈ। ਤੇ ਹੋਰ ਕੋਈ ਚੀਜ਼ ਪੈਣੀ ਕਿ ਬਸ ਇਹੀ ਹੈ?
ਨਹੀਂ ਨਹੀਂ, ਹੋਰ ਵੀ ਪੈਣੀ ਆ, ਹੋਰ ਵੀ ਪੈਣੀ ਆ।
ਅੱਛਾ, ਹਾਲੇ ਕੋਈ ਚੀਜ਼ ਪੈਣੀ ਹੈ।
ਇਹ ਇਹ ਦੇਖੋ, ਇਹਨੂੰ ਚੰਗੀ ਤਰ੍ਹਾਂ ਇਦਾਂ ਆਪਾਂ ਹਿਲਾਉਣਾ ਇੱਕ ਦੋ ਮਿੰਟ ਇਹਨੂੰ ਇਦਾਂ ਕਰਕੇ।
ਹੂੰ।
ਹੁਣ ਇਹਦੇ ਵਿੱਚ ਇੱਕ ਇੱਕ ਆਪਾਂ ਨਾ ਬਹੁਤ ਵਧੀਆ ਚੀਜ਼ ਪਾਉਣ ਲੱਗੇ ਆ, ਇਹ ਸ਼ਹਿਦ।
ਹਾਂ। ਅੱਛਾ, ਸ਼ਹਿਦ।
ਹਾਂ, ਸ਼ਹਿਦ ਪਾਉਣ ਲੱਗੇ ਆ ਜਿਹਨੂੰ।
ਸ਼ਹਿਦ ਜਿਹੜਾ ਆਪਾਂ ਦੁਕਾਨਾਂ ਤੋਂ ਲੈਂਦੇ ਕਿ ਜਿੱਦਾਂ ਆਪਾਂ?
ਨਹੀਂ ਦੇਖੋ, ਜੇ ਤਾਂ ਤੁਹਾਡੇ ਘਰੇ ਹੈਗਾ ਵਾ ਤੇ ਤੁਸੀਂ ਘਰੋਂ ਵੀ ਵਰਤ ਸਕਦੇ ਆ, ਨਹੀਂ ਤਾਂ ਸ਼ਾਪ ਤੋਂ ਵੀ ਲੈ ਲਓ, ਕੋਈ ਏਡੀ ਵੱਡੀ ਗੱਲ ਨਹੀਂ ਆ।
ਹਾਂ। ਠੀਕ ਹੈ ਠੀਕ ਹੈ।
ਦੇਖੋ ਨਾ, ਆਪਾਂ ਇਹਨੂੰ ਇਹਨੂੰ ਇੱਕ ਚਮਚਾ ਪਾ ਲਿਆ ਸ਼ਹਿਦ ਦਾ, ਤੇ ਇਹ ਹੋ ਗਿਆ ਹੁਣ ਤਿਆਰ।
ਠੀਕ ਹੈ ਠੀਕ ਹੈ।
ਠੀਕ ਆ, ਤੇ ਆਓ ਆਪਾਂ ਹੁਣ ਆਪਾਂ ਤੁਹਾਨੂੰ ਨਾ ਇੱਕ ਵਾਰੀ ਦਿਖਾਉਣੇ ਲਾਗੇ ਕਰਕੇ।
ਹਾਂ। ਬਾਈ ਮੈਨੂੰ ਤਾਂ ਸੱਚੀ ਫੀਲਿੰਗ ਆ ਵੀ ਕਿ ਵਾਕਈ ਬਹੁਤ ਤ- ਵਧੀਆ ਤਰੀਕੇ ਨਾਲ ਤਿਆਰ ਹੋ ਗਿਆ, ਹੁਣ ਰੰਗ ਗੋਰੇ ਹੋਣੇ ਆਪਣੇ ਸਾਰਿਆਂ ਦੇ।
ਅਹ ਹਾਂ ਹਾਂ, ਮੇਰੇ ਹੱਥ ਦੇਖੀ ਕਿੰਨੇ ਗੋਰੇ ਹੋਏ ਨੇ ਆ, ਤੇਰੇ ਸਾਹਮਣੇ ਹੀ ਆ।
ਉਹ ਬੱਲੇ।
ਚਲੋ ਆਓ ਆਪਾਂ ਦਿਖਾਉਨੇ ਆ ਨਾ, ਆਜੋ।
ਠੀਕ ਹੈ, ਹੁਣ ਆਪਾਂ ਇਹਨੂੰ ਕਰਕੇ ਦਿਖਾਵਾਂਗੇ।
ਹਾਂ ਰੋ ਮੇਰੇ ਭਰਾ, ਮੇਰੇ ਹੱਥ ਦੇਖ ਲਓ, ਵੇਖ ਲਓ ਕਿੱਦਾਂ ਰ- ਰਟਣ ਜੇ ਪਏ ਹੋਏ ਹਨ।
ਆਹੋ ਆਹੋ।
ਇਹ ਕੀ ਕਰਨਾ ਆਪਾਂ, ਆਹ ਜਿਹੜਾ ਆਪਾਂ ਹੁਣ ਆਹ ਲਿਆ ਵਾ ਸਿਸਟਮ ਨਾ, ਇਹ ਇਹਨੂੰ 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 ਆਹ ਦੇਖੋ, ਆਪਾਂ ਇਹਨੂੰ ਸਰੀਰ ਦੇ ਜਿੱਥੇ ਵੀ ਤੁਸੀਂ ਸਰੀਰ ਨੂੰ ਆਪਣੇ ਨੂੰ ਆ- ਅੰਗ ਨੂੰ ਕਿਸੇ ਵੀ ਚੀਜ਼ ਤੇ
ਇਹ ਵਰਤਣਾ ਕਿਸ ਤਰੀਕੇ ਨਾਲ ਹੈ? ਅੱਛਾ, ਮਤਲਬ ਕਿ ਆਪਾਂ ਸਰੀਰ ਦੇ ਕਿਸੇ ਵੀ ਹਿੱਸੇ ਤੇ ਲਾ ਸਕਦੇ ਹਾਂ।
ਯਾਰ ਜਿਹੜਾ ਤੁਹਾਨੂੰ ਲੱਗਦਾ ਵੀ ਆਪਣਾ ਰੰਗ ਹੈ ਨਾ ਵੀ ਕਾਲਾ ਵਾ, ਜਿਵੇਂ ਕਈਆਂ ਦੀ ਧੌਣ ਕਾਲੀ ਹੋ ਜਾਂਦੀ ਆ ਤੇ ਕਈਆਂ ਦੇ ਹੱਥ ਹੁੰਦੇ ਆ, ਪੈਰ ਹੁੰਦੇ ਆ।
ਅੱਛਾ ਅੱਛਾ। ਹਾਂ ਹਾਂ, ਹਾਂ। ਮੈਂ ਸੋਚੀ ਜਾਂਦਾ ਮੈਂ ਸਿਰਫ ਮੂੰਹ ਵਾਸਤੇ ਹੀ। ਅੱਛਾ, ਆਪਾਂ ਸਰੀਰ ਦੇ ਕਿਸੇ ਵੀ ਹਿੱਸੇ ਤੇ ਲਾ ਸਕਦੇ ਹਾਂ।
ਨਹੀਂ ਨਹੀਂ ਨਹੀਂ, ਕਿਸੇ ਦੇ ਕਿਸੇ ਤੇ ਵੀ ਆ ਦੇਖੋ, ਇਹ ਇਹਨੂੰ ਨਾ ਇਹਨੂੰ ਨਾ ਇਦਾਂ ਚੰਗੀ ਤਰ੍ਹਾਂ ਇਹਨੂੰ ਕਰਨਾ ਵਾ।
ਉਹ ਬੱਲੇ ਬੱਲੇ, ਆਹ ਤਾਂ ਬਾਈ ਬਹੁਤ ਵਧੀਆ ਇੱਕਦਮ। ਅੱਛਾ, ਠੀਕ ਹੈ।
ਆ ਦੇਖੋ, ਹੁਣ ਦੇਖੀ ਚੱਲਿਓ ਤੁਸੀਂ।
ਨਹੀਂ, ਆਪਾਂ ਇਹਨੂੰ ਮਤਲਬ ਕਿ ਕਿੰਨੀ ਕੁ ਦੇਰ ਤੱਕ ਆਪਾਂ ਇਹਦੀ ਮਾਲਿਸ਼ ਕਰਨੀ ਹੈ?
ਇਹ ਮੇਰਾ ਭਰਾ ਜਿੱਦਾਂ ਹੁਣ ਇਹਨੂੰ ਤਿੰਨ ਚਾਰ ਪੰਜ ਮਿੰਟ ਤੁਸੀਂ ਕਰ ਸਕਦੇ ਆ ਆਪਦੇ ਆਪਦੇ ਨਾ।
ਅੱਛਾ।
ਦੇਖੋ, ਕਈਆਂ ਦੇ ਰੰਗ ਜ਼ਿਆਦਾ ਹੀ ਹੁੰਦਾ ਵਾ, ਇੱਦਾਂ ਦਾ ਡਾਰਕ ਹੁੰਦਾ ਰੰਗ, ਤੇ ਉਹ ਆਪਣੇ ਹਿਸਾਬ ਨਾਲ ਕਰ ਸਕਦੇ ਆ।
ਠੀਕ ਹੈ ਠੀਕ ਹੈ। ਹਾਂ ਹਾਂ ਹਾਂ। ਠੀਕ ਹੈ ਠੀਕ ਹੈ।
ਆ ਦੇਖੀ ਚੱਲਿਓ, ਆਪਾਂ ਤੁਹਾਨੂੰ ਹੁਣ ਦਿਖਾਵਾਂਗੇ।
ਆ ਮੈਨੂੰ ਲੱਗਦਾ ਪਿਆ ਫਰਕ ਪੈਣ ਡਿਆ, ਹੱਲੇ ਹੱਲੇ ਤੇ ਲਾਏ ਨੂੰ ਅੱਧਾ ਮਿੰਟ ਵੀ ਨਹੀਂ ਹੋਇਆ ਤੇ ਫਰਕ ਪੈਣ ਡਿਆ।
ਹਾਂ, ਇਹ ਆਹ ਹੁਣ ਮੈਂ ਇਹ ਵੀਡੀਓ ਦਾ ਕਰਕੇ ਥੋੜਾ ਛੇਤੀ ਕਰ ਰਿਹਾ ਵੀ ਮੁੜ ਕੇ ਵੀਡੀਓ ਲੰਮੀ ਹੋ ਜਾਣੀ ਆ।
ਹਾਂਜੀ ਹਾਂਜੀ, ਉਹ ਤੇ ਹੈ।
ਹਾਂ, ਇਸ ਕਰਕੇ ਆ ਤੁਹਾਨੂੰ ਮੈਂ ਦਿਖਾਉਣਾ।
ਠੀਕ ਹੈ। ਅੱਛਾ, ਮਤਲਬ ਕਿ ਨਾਲੇ ਧੋ ਲੈਣਾ ਫਿਰ।
ਹਾਂ, ਧੋ ਨਹੀਂ, ਇਹ ਇਹਨੂੰ ਨਾ, ਹਾਂ ਧੋ ਕੇ ਦੇਖੋ
ਉੱਦਾਂ ਮਤਲਬ ਕਿ ਚਾਰ ਪੰਜ ਮਿੰਟ ਤੱਕ ਲਾ ਕੇ ਰੱਖਣਾ, ਪਰ ਆਪਾਂ ਚਲੋ ਵੀਡੀਓ ਕਰਕੇ ਜਲਦੀ ਕਰਦੇ ਪਏ ਆ।
ਲਾ ਕੇ, ਹਾਂ ਥੋੜਾ ਜਲਦੀ ਕਰਦੇ ਆ, ਤੇ ਫਿਰ ਵੀ ਬਹੁਤ ਜ਼ਿਆਦਾ ਫਰਕ ਆ।
ਹਾਂ।
ਦੇਖੋ ਲੈ, ਆ ਦੇਖੋ, ਆ ਦੇਖੋ ਤੁਹਾਡੇ ਸਾਹਮਣੇ ਆ,
ਉਹ ਬੱਲੇ ਯਾਰ, ਆਹੋ। ਓਏ ਹਾਂ ਵੀ, ਇਹਦੇ ਹੱਥ ਦੇ ਬਿਲਕੁਲ ਇੱਕਦਮ ਗੋਰੇ ਹੋ ਗਏ ਨੇ।
ਤੇ ਗੋਰੇ ਹੋ ਗਿਆ ਤੇ ਹੁਣ ਮੇਰਾ ਮੂੰਹ ਵੀ ਗੋਰਾ ਹੋ ਜਾਣਾ ਵਾ।
ਉਹ ਬੱਲੇ ਬੱਲੇ।
ਕਈ ਵਾਰ ਮੈਂ ਹੁਣ ਪ੍ਰੋਗਰਾਮ ਤੇ ਜਾਂਦਾ ਹੁੰਦਾ ਵਾ, ਕਈ ਕਿਤੇ ਫੰਕਸ਼ਨ ਤੇ ਜਾਂਦਾ, ਉੱਥੇ ਮੈਂ ਨਾ ਬਹੁਤ ਮਹਿਸੂਸ ਕਰਦਾ ਆਪਣੇ ਆਪ ਨੂੰ ਵੀ ਯਾਰ ਰੰਗ ਇੱਦਾਂ ਦਾ ਇੱਦਾਂ ਦਾ।
ਸਹੀ ਗੱਲ ਹੈ।
ਹੁਣ
ਤੇ ਹੁਣ ਜਿੱਦਾਂ ਆਪਣੇ ਡਾਰਕ ਸਰਕਲਸ ਵੀ ਹੁੰਦੇ ਆ, ਸਾਰਾ ਕੁਝ ਬਿਲਕੁਲ ਬਿਲਕੁਲ ਕਲੀਅਰ ਕਰ ਦੇਗਾ।
ਸਾਰਾ ਸਾਰਾ ਕਲੀਅਰ ਕਰੀਏ। ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਦਿਓ ਤੇ ਇਸ ਨੁਸਖੇ ਨੂੰ ਵਰਤਿਓ ਤੇ ਆਪਣੇ ਲੱਖਾਂ ਹਜ਼ਾਰ ਰੁਪਏ ਤੁਸੀਂ ਬਚਾ ਸਕਦੇ ਹੋ। ਧੰਨਵਾਦ ਜੀ, ਧੰਨਵਾਦ।
ਬਿਲਕੁਲ ਬਿਲਕੁਲ ਜੀ।